ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਬੈਰਾਗਣ ਮਹਿਲਾ ਪਹਿਲਾ। ਹਰਣੀ ਹੋਵਾ ਬਨ ਵਸਾ, ਕੰਦ ਮੂਲ ਚੁਨ ਖਾਉ। ਗੁਰ ਪ੍ਰਸਾਦੀ ਮੇਰਾ ਸਾਹੁ ਮਿਲੈ, ਬਾਰ ਬਾਰ ਹਉ ਜਾਉ ਜੀਉ। ਮੈਂ ਬਣਜਾਰਣ RAM ਕੀ, ਤੇਰਾ ਨਾਮ ਬਖਰ ਬਾਪਾਰ ਜੀ। ਰਹਾਉ। ਕੋਇਕਲ ਹੋਵਾ ਅੰਬ ਵਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸਾਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾ ਜਲ ਬਸਾਂ, ਜੀ ਜੰਤ ਸਭ ਸਾਰ। ਉਰ ਵਾਰ ਪਾਰ ਮੇਰਾ ਸਾਹੁ ਵਸੈ, ਹਉ ਮਿਲੋਗੀ ਬਾਂਹ ਪਸਾਰ। ਨਾਗਣ ਹੋਵਾ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਇ। ਨਾਗਣ ਹੋਵਾ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਸਤਵੰਜਾ ਦੇ ਉੱਪਰ ਅੰਕਿਤ ਹੈ।
ਆਰੰਭ ਦੇ ਵਿੱਚ ਗੁਰੂ ਸਾਹਿਬ ਨੇ ਦਰਜ ਕੀਤਾ ਹੈ ਗੌੜੀ ਬੈਰਾਗਣ। ਕਈ ਵੇਲੇ ਕਈ ਸਾਡੇ ਸਵਾਲ ਹੁੰਦੇ ਆ। ਬੈਰਾਗਣ ਦਾ ਅਰਥ ਹੈ ਇਹ ਗੌੜੀ ਰਾਗ ਦੀ ਇੱਕ ਕਿਸਮ ਹੈ। ਜਿਸ ਤਰ੍ਹਾਂ ਪਿੱਛੇ ਵੀ ਆਪਾਂ ਪੜ੍ਹ ਕੇ ਆਏ ਹਾਂ ਚੇਤੀ, ਅੱਗੇ ਆਏਗਾ ਦੀਪਕੀ, ਇਹ ਗੌੜੀ ਰਾਗ ਦੀਆਂ ਕਿਸਮਾਂ ਹਨ। ਪਰ ਜਿਸ ਵੇਲੇ ਅਸੀਂ ਇਹਦਾ ਉਚਾਰਨ ਕਰਨਾ ਹੈ, ਕੋਈ ਵੀ ਆਪਾਂ ਸ਼ਬਦ ਪੜ੍ਹਦੇ ਹਾਂ, ਜਦੋਂ ਅਸੀਂ ਉਹਨੂੰ ਨਿਖੇੜ ਕੇ ਪੜ੍ਹਾਂਗੇ, ਸਪੇਸ ਦੇ ਕੇ ਪੜ੍ਹਾਂਗੇ, ਗੌੜੀ ਬੈਰਾਗਣ ਮਹੱਲਾ ਪਹਿਲਾ, ਆਪਣੇ ਆਪ ਹੀ ਉਹਦੀ ਸਮਝ ਲੱਗ ਜਾਂਦੀ ਹੈ। ਜੇ ਆਪਾਂ ਪੜ੍ਹ ਦਿੱਤਾ ਗੌੜੀ ਬੈਰਾਗਣ ਮਹੱਲਾ ਪਹਿਲਾ, ਤੇ ਉਹਦਾ ਅਰਥ ਨਹੀਂ ਬਣਦਾ। ਕੋਈ ਵੀ ਸ਼ਬਦ ਪੜ੍ਹਦੇ ਹਾਂ, ਜਿੱਦਾਂ ਕੱਲ੍ਹ ਸ਼ਬਦ ਆਏਗਾ ਗੌੜੀ ਪੂਰਬੀ ਦੀਪਕੀ ਮਹੱਲਾ ਪਹਿਲਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ। ਇਸ ਪਾਵਨ ਸ਼ਬਦ ਵਿੱਚ ਗੁਰੂ ਸੰਗਤ ਜੀ ਸਤਿਗੁਰੂ ਬਖਸ਼ਿਸ਼ ਕਰ ਰਹੇ ਆ। ਰਹਾਉ ਦੀਆਂ ਪੰਕਤੀਆਂ ਹਨ, ਮੈਂ ਬਨਜਾਰਨ RAM ਕੀ, ਤੇਰਾ ਨਾਮ ਬਖਰ ਵਾਪਾਰ ਜੀ ਰਹਾਉ। ਕਿਉਂਕਿ ਅਸੀਂ ਸਾਰੇ ਹੀ ਸੰਸਾਰ ਦੇ ਵਿੱਚ ਵਣਜ ਕਰਨ ਆਏ ਹਾਂ। ਵੈਸੇ ਕਈ ਕਿਸਮਾਂ, ਕਈ ਜਾਤੀਆਂ ਦੇ ਨਾਮ ਵੀ ਵਣਜਾਰਾ ਹੈ। ਆ ਜਿਹੜੇ ਬੰਗਾਂ ਚੜਾਉਂਦੇ ਉਹ ਵੀ ਵਣਜਾਰੇ ਹੁੰਦੇ ਆ, ਹੋਰ ਵੀ ਹਨ, ਪਰ ਉਹ ਇੱਕ ਜਾਤ ਦਾ ਹੋ ਗਿਆ। ਪਰ ਇੱਥੇ ਸਾਰਿਆਂ ਨੂੰ ਸਤਿਗੁਰੂ ਆਖਦੇ ਆ। ਆਪਣੇ ਵੱਲੋਂ ਇੱਕ ਬੰਜਾਰਨ ਦੇ ਰੂਪ ਦੇ ਵਿੱਚ ਉਹ ਪਰਮੇਸ਼ਰ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ। ਬੰਜਾਰਾ ਜਿਹੜਾ ਹੈ ਉਹ ਪੁਲਿੰਗ ਸ਼ਬਦ ਹੈ ਤੇ ਇਹ ਇਸਤਰੀ ਲਿੰਗ ਹੈ ਬਣਜਾਰਨ। ਸਾਹਿਬ ਕਹਿੰਦੇ ਮੈਂ ਬਣਜਾਰਨ RAM ਕੀ, ਤੇਰਾ ਨਾਮ ਬਖਰ ਵਾਪਾਰ ਜੀ। ਹੇ ਸਤਿਗੁਰੂ ਕਿਰਪਾ ਕਰੋ, ਬਖਸ਼ਿਸ਼ ਕਰੋ, ਆਪ ਜੀ ਦਾ ਨਾਮ ਮੇਰੇ ਜੀਵਨ ਵਿੱਚ ਵਪਾਰ ਵਾਸਤੇ ਸੌਦਾ ਬਣ ਜਾਏ। ਬਖਰ ਕਹਿੰਦੇ ਸੌਦਾ। ਸਾਹਿਬ ਬਾਣੀ ਦੇ ਵਿੱਚ ਬੜੇ ਪ੍ਰਮਾਣ ਦਿੱਤੇ ਆ। ਸਤਿਗੁਰੂ ਸਾਰਿਆਂ ਨੂੰ ਕਹਿੰਦੇ ਆ, ਵਣਜ ਕਰੋ ਵਣਜਾਰਿਓ, ਬਖਰ ਲਿਹੋ ਸਮਾਲ, ਤੈਸੀ ਵਸਤ ਵਸਾਈਏ ਜੈਸੀ ਨਿਵ ਹੈ ਨਾਲ, ਅੱਗੇ ਸਾਹ ਸੁਜਾਨ ਹੈ ਲੈਸੀ ਵਸਤ ਸਮਾਲ। ਇਹ ਕਿੱਦਾਂ ਵਪਾਰ ਕਰਨਾ? ਕਹਿੰਦੇ ਭਾਈ ਰੇ RAM ਕਹੋ ਚਿਤ ਲਾਏ, ਹਰ ਜਸ ਬਖਰ ਲੈ ਚਲੋ ਸ਼ਾਹ ਦੇਖੇ ਪਤਿਆ। ਆਪਾਂ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਵੀ ਪੜ੍ਹਦੇ ਹਾਂ, ਜਿਸ ਬਖਰ ਕੋ ਲੈਣ ਤੂੰ ਆਇਆ RAM ਨਾਮ ਸੰਤਨ ਕਰ ਪਾਇਆ। ਉਹਦੇ ਵਾਸਤੇ ਕੀ ਕਰਨਾ? ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੂੰ। ਤੇ ਸਤਿਗੁਰੂ ਮੈਂ ਤੇਰੇ ਘਰ ਦੀ ਬਣਜਾਰਨ ਹਾਂ, ਮੈਂ ਬਣਜਾਰਨ RAM ਕੀ, ਤੇਰਾ ਨਾਮ ਬਖਰ ਬਾਪਾਰ ਜੀ ਰਹਾਉ। ਦੇਖੋ ਕਿੰਨਾ ਅੰਦਰ ਭਾਵਨਾ ਹੈ ਕਿ ਕਿਸ ਤਰ੍ਹਾਂ ਵੀ ਤੂੰ ਮਿਲ ਜਾਏ। ਹਰਨੀ ਹੋਵਾਂ ਬਨ ਵਸਾਂ ਕੰਦ ਮੂਲ ਚੁਨ ਖਾਉ। ਜੇ ਅਸੀਂ ਇਹਨੂੰ ਖਾਓ ਪੜ੍ਹ ਦਿਆਂਗੇ, ਮਤਲਬ ਅਸੀਂ ਦੂਸਰੇ ਨੂੰ ਸੰਬੋਧਨ ਕਰ ਰਹੇ ਹਾਂ। ਜਦੋਂ ਉਹਨੂੰ ਬਿੰਦੇ ਸਮੇਤ ਉਚਾਰਨ ਕਰਾਂਗੇ, ਖਾਉ ਮੈਂ ਹਰਨੀ ਹੋਵਾਂ ਬਨ ਵਸਾਂ ਕੰਦ ਮੂਲ ਚੁਨ ਖਾਉ। ਇੱਥੇ ਹੁਣ ਬਨ ਦੇ ਨੰਨੇ ਨੂੰ ਸਿਆਰੀ ਹੈ, ਮੈਂ ਜੰਗਲ ਵਿੱਚ ਚਲਾ ਜਾਵਾਂ, ਮੈਂ ਹਰਨੀ ਬਣ, ਹਰਨੀ ਹੋਵਾਂ ਬਨ ਵਸਾਂ। ਜਿਸ ਤਰ੍ਹਾਂ ਹਰਨੀ ਜਿਹੜੀ ਹੈ ਉਹ ਜੰਗਲ ਵਿੱਚ ਕੰਦ ਮੂਲ ਖਾ ਕੇ ਗੁਜ਼ਾਰਾ ਕਰਦੀ, ਤੇ ਸਤਿਗੁਰੂ ਤੇਰਾ ਨਾਮ ਜਿਹੜਾ ਨਾ, ਤੇਰਾ ਨਾਮ ਵਖਰ ਵਪਾਰ ਜੀ, ਤੇਰਾ ਨਾਮ ਹੀ ਮੇਰੇ ਜੀਵਨ ਦੀ ਖੁਰਾਕ ਬਣ ਜਾਏ। ਤੇ ਇਹ ਸਤਿਗੁਰੂ ਜਦੋਂ ਤੇਰੇ ਨਾਮ ਦੀ ਮੇਰੇ ਜੀਵਨ ਦੀ ਖੁਰਾਕ ਬਣ ਗਈ ਤੇ ਕੀ ਪ੍ਰਾਪਤ ਹੋਏਗਾ? ਗੁਰ ਪ੍ਰਸਾਦੀ ਮੇਰਾ ਸਹੁ ਮਿਲੈ। ਗੁਰੂ ਦੀ ਕਿਰਪਾ ਦੇ ਨਾਲ ਮੇਰਾ ਉਹ ਸਾਹ ਅਕਾਲ ਪੁਰਖ ਪਰਮੇਸ਼ਰ ਦਾ ਨਾਲ ਮਿਲਾਪ ਹੋ ਜਾਏਗਾ। ਬਾਰ ਬਾਰ ਹਉ ਜਾਉ ਜੀਉ। ਆਮ ਕਰਕੇ ਇਹਨੂੰ ਪੜ੍ਹਿਆ ਜਾਂਦਾ ਜਾਓ ਜੀਓ, ਤੇ ਜੇ ਇਹਨੂੰ ਬਿੰਦੇ ਸਹਿਤ ਨਹੀਂ ਉਚਾਰਨ ਕਰਾਂਗੇ ਇਹਦਾ ਅਰਥ ਹੀ ਬਦਲ ਜਾਏਗਾ। ਗੁਰ ਪ੍ਰਸਾਦੀ ਮੇਰਾ ਸਹੁ ਮਿਲੈ, ਵਾਰ ਵਾਰ ਹਉ ਜਾਉ ਜੀਓ। ਮੈਂ ਵਾਰ ਵਾਰ ਸਦਕੇ ਜਾਂਦੀ ਹਾਂ। ਗੁਰ ਪ੍ਰਸਾਦੀ ਮੇਰਾ ਸਭ ਮਿਲੈ, ਵਾਰ ਵਾਰ ਹਉ ਜਾਉ ਜੀਓ, ਮੈਂ ਬਣਜਾਰਨ ਰਾਮ ਕੀ, ਤੇਰਾ ਨਾਮ ਬਖਰ ਬਾਪਾਰ ਜੀ ਰਹਾਉ। ਇਹ ਗੁਰਮਤਿ ਦਾ ਸਿਧਾਂਤ ਹੈ।
ਜੇ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ ਤੇ ਜੀਵਨ ਵਿੱਚ ਗੁਰ ਪ੍ਰਸਾਦ ਹੋਣਾ ਬਹੁਤ ਜ਼ਰੂਰੀ ਹੈ। ਗੁਰ ਪ੍ਰਸਾਦੀ ਮੇਰਾ ਸਭ ਮਿਲੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਇੱਕ ਆ ਜਿਹੜੇ ਪਖੰਡੀ ਹੁੰਦੇ ਨਾ ਪਖੰਡੀ, ਤੇ ਆਪ ਵੀ ਲੋਕਾਂ ਨੂੰ ਕਹਿੰਦੇ ਆ ਤੇ ਉਹਨਾਂ ਦੇ ਜਿਹੜੇ ਏਜੰਟ ਹੁੰਦੇ ਆ ਨਾ ਬਾਬਿਆਂ ਦੇ, ਆਓ ਤੁਹਾਨੂੰ ਪ੍ਰਭੂ ਨਾਲ ਮਿਲਾਪ ਕਰਾ ਦਈਏ, ਆਓ ਤੁਹਾਨੂੰ ਪ੍ਰਭੂ ਮਿਲਾ ਦਈਏ। ਤੇ ਕਿਸੇ ਇੱਕ ਗੁਰਸਿੱਖ ਜੀਵਨ ਵਾਲੇ ਨਾਲ ਮਿਲਾਪ ਹੋ ਗਿਆ ਉਹਨਾਂ ਦਾ, ਕਹਿੰਦੇ ਆਓ ਜੀ ਤੁਹਾਨੂੰ ਰੱਬ ਨਾਲ ਮਿਲਾ ਦਈਏ। ਕਹਿੰਦੇ ਮੈਂ ਤਾਂ ਰੱਬ ਨਾਲ ਗੱਲਾਂ ਕਰਕੇ ਆਇਆ। ਉਹ ਹੈਰਾਨ ਹੋ ਗਿਆ ਵੀ ਗੱਲਾਂ ਰੱਬ ਨਾਲ, ਵੀ ਅਸੀਂ ਤਾਂ ਪਖੰਡ ਨਾਲ ਹੀ ਕਹਿ ਰਹੇ ਹਾਂ ਨਾ ਰੱਬ ਮਿਲਾ ਦਈਏ, ਇਹ ਤਾਂ ਕਹਿੰਦਾ ਮੈਂ ਗੱਲਾਂ ਕਰਕੇ ਆਇਆ ਰੱਬ ਦੇ ਨਾਲ। ਕਹਿੰਦੇ ਕਿੱਦਾਂ? ਕਹਿੰਦੇ ਆਓ ਮੈਂ ਚੱਲੀਏ। ਲੈ ਆਇਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਕੋਲ, ਬੈਠੋ। ਇਹ ਗੱਲਾਂ ਕਰਦਾ, ਰੱਬ ਨਾਲ ਗੱਲਾਂ ਕਰਾਉਂਦਾ, ਕਿਉਂਕਿ ਵਾਹ ਵਾਹ ਬਾਣੀ ਨਿਰੰਕਾਰ ਹੈ। ਇਹ ਤੋਂ ਬਿਨਾਂ ਪ੍ਰਾਪਤੀ ਨਹੀਂ ਹੈ ਪ੍ਰਮਾਤਮਾ ਦੀ, ਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ। ਗੁਰ ਪ੍ਰਸਾਦੀ ਮੇਰਾ ਸਭ ਮਿਲੈ, ਬਾਰ ਬਾਰ ਹਉ ਜਾਉ ਜੀਉ, ਮੈਂ ਬਣਜਾਰਨ ਰਾਮ ਕੀ, ਤੇਰਾ ਨਾਮ ਬਖਰ ਬਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਵਸਾਂ, ਸਹਿਜ ਸ਼ਬਦ ਵਿਚਾਰ। ਹੁਣ ਜਿਹੜੀ ਕੋਇਲ ਹੁੰਦੀ ਆ ਤੇ ਉਹਨੂੰ ਅੰਬ ਨਾਲ ਬੜਾ ਪਿਆਰ ਹੁੰਦਾ। ਹੇ ਸਤਿਗੁਰੂ ਮਹਾਰਾਜ, ਹੋ ਸਕੇ ਮੈਂ ਕੋਕਲ ਬਣ ਜਾਵਾਂ ਤੇ ਅੰਬ ਦੇ ਉੱਪਰ ਵਸ ਜਾਂ, ਉਹਦੇ ਦਰਖਤ ਦੇ ਉੱਪਰ ਰਵਾਂ। ਸਹਿਜ ਸ਼ਬਦ ਵਿਚਾਰ, ਜਿੱਦਾਂ ਕੋਇਲ ਜਿਹੜੀ ਆ ਨਾ ਬੜੀ ਸਾਨੂੰ ਸੋਹਣੀ ਲੱਗਦੀ ਹੈ, ਉਹਦੀ ਆਵਾਜ਼ ਬਹੁਤ ਸੋਹਣੀ ਲੱਗਦੀ ਹੈ। ਪਰ ਬੜੇ ਸੋਹਣਾ ਕਿਸੇ ਨੇ ਕਿਹਾ ਵੀ ਹੁਣ ਕਾਂ ਜਿਹੜਾ ਹੁੰਦਾ ਸਾਨੂੰ ਚੰਗਾ ਨਹੀਂ ਲੱਗਦਾ, ਕਾਂ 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 ਕਰਦਾ। ਕੋਇਲ ਜਿਹੜੀ ਸਾਨੂੰ ਬੜੀ ਮਿੱਠੀ ਦਿੰਦਾ, ਸਾਨੂੰ ਦਿੰਦੀ ਸਾਨੂੰ ਕੁਛ ਵੀ ਨਹੀਂ ਹੈ, ਪਰ ਸਾਨੂੰ ਚੰਗੀ ਲੱਗਦੀ ਹੈ। ਬੜਾ ਸੋਹਣਾ ਕਿਸੇ ਨੇ ਲਿਖਿਆ, ਕਹਿੰਦੇ ਕਾਗਾ ਕਾਕੋ ਲੇਤ ਹੈ, ਕੋਕਿਲ ਕਾਕੋ ਦੇਤ, ਮਿੱਠੀ ਬੋਲੀ ਬੋਲ ਕੇ ਸਭ ਕਾ ਮਨ ਹਿਰ ਲੈ। ਪਰ ਉਹਦੇ ਅੰਦਰ ਮਿਠਾਸ ਹੈ ਬੋਲਣ ਦੇ ਵਿੱਚ, ਆਪਾਂ ਕਹਿੰਦੇ ਵੀ ਇਹਦੀ ਆਵਾਜ਼ ਕੋਇਲ ਵਰਗੀ ਹੈ। ਸਭ ਕਹਿੰਦੇ ਭਾਈ ਮੈਂ ਕੋਕਲ ਬਣ ਜਾਵਾਂ ਤੇ ਅੰਬ ਤੇ ਵਸ ਜਾਵਾਂ। ਇਹ ਸਤਿਗੁਰੂ ਮਹਾਰਾਜ ਜਿੱਦਾਂ ਕੋਇਲ ਦਾ ਪਿਆਰ ਅੰਬ ਦੇ ਨਾਲ ਹੈ ਨਾ, ਤੇ ਮੇਰਾ ਪਿਆਰ ਤੇਰੇ ਸ਼ਬਦ ਨਾਲ ਬਣ ਜਾਏ। ਕੋਇਕਲ ਹੋਵਾਂ ਅੰਬ ਵਸਾਂ, ਸਹਿਜ ਸ਼ਬਦ ਵਿਚਾਰ, ਸਹਿਜ ਸੁਭਾਏ ਮੇਰਾ ਸਉ ਮਿਲੈ। ਫਿਰ ਆਤਮਿਕ ਅਡੋਲਤਾ ਵਿੱਚ ਰਹਿ ਕੇ, ਪਿਆਰ ਦੇ ਵਿੱਚ ਰਹਿ ਕੇ ਮੇਰੇ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਦਰਸ਼ਨ ਰੂਪ ਅਪਾਰ, ਉਸ ਪਰਮੇਸ਼ਰ ਦਾ ਜਿਹੜਾ ਰੂਪ ਹੈ, ਉਹਦਾ ਜਿਹੜਾ ਦਰਸ਼ਨ ਹੈ, ਉਹ ਬੇਅੰਤ ਹੈ, ਕਹੀ ਨਹੀਂ ਜਾ ਸਕਦਾ। ਬੜਾ ਸੋਹਣਾ ਸਤਿਗੁਰੂ ਕਹਿੰਦੇ, ਅਤ ਸੁੰਦਰ ਮਨ ਮੋਹਨ ਪਿਆਰੇ ਸਭ ਹੂੰ ਮੱਧ ਨਿਰਾਰੇ। ਉਹ ਸਭ ਦੇ ਮੱਧ ਵਿੱਚ, ਸਾਰਿਆਂ ਦੇ ਅੰਦਰ ਵੀ ਹੈ, ਸਾਰਿਆਂ ਤੋਂ ਨਿਰਾਰਾ ਵੀ ਹੈ। ਉਹ ਕਿੱਦਾਂ ਦਾ ਹੈ, ਕਿੱਦਾਂ ਦਾ ਕਹਿੰਦੇ ਸੁਭਾਅ ਹੈ, ਤਾਂ ਗੁਰੂ ਸਾਹਿਬ ਦੱਸ ਰਹੇ, ਕਹਿੰਦੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਕੋਕਿਲ ਹੋਵਾਂ ਅੰਬ ਬਸਾਂ ਸਹਿਜ ਸ਼ਬਦ ਵਿਚਾਰ, ਸਹਿਜ ਸੁਭਾਏ ਮੇਰਾ ਸਭ ਮਿਲੈ ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਵਸਾਂ ਜੀ ਜੰਤ ਸਭ ਸਾਰ। ਹੁਣ ਦੇਖੋ ਸ਼ਬਦ ਦੇ ਵਿੱਚ ਪਹਿਲਾਂ ਬਨ ਸ਼ਬਦ ਆਇਆ, ਬੱਬਾ ਨੰਨੇ ਨੂੰ ਸਿਹਾਰੀ, ਫਿਰ ਆਇਆ ਅੰਬ, ਅੰਬ ਐੜੇ ਤੇ ਟਿੱਪੀ ਬੱਬੇ ਨੂੰ ਸਿਹਾਰੀ, ਅੰਬ ਤੇ ਬਨ ਵਿੱਚ, ਇੱਥੇ ਆਇਆ ਜਲ, ਜਲ ਦੇ ਲੱਲੇ ਨੂੰ ਸਿਹਾਰੀ ਹੈ, ਜਲ ਦੇ ਵਿੱਚ। ਮਛਲੀ ਹੋਵਾਂ ਜਲ ਵਸਾਂ ਜੀ ਜੰਤ ਸਭ ਸਾਰ। ਕਿਉਂਕਿ ਸਾਨੂੰ ਵਿਸ਼ਵਾਸ ਹੈ ਤੂੰ ਸਾਰੇ ਜੀਵਾਂ ਦੀ ਸਾਰ ਲੈਨਾ, ਸਾਰੇ ਜੀਵਾਂ ਦੀ ਸੰਭਾਲ ਕਰਦਾ। ਤੇ ਹੁਣ ਮਛਲੀ ਦਾ ਜਿਹੜਾ ਜੀਵਨ ਹੈ ਨਾ ਸਾਧ ਸੰਗਤ ਜੀ, ਉਹ ਪਾਣੀ ਹੈ। ਉਹਨੂੰ ਪਾਣੀ ਤੋਂ ਨਿਖੇੜ ਦਿਓ, ਪਾਣੀ ਤੋਂ ਦੂਰ ਕਰ ਦਿਓ ਤੇ ਉਹ ਮਰ ਜਾਏਗੀ। ਬੜੀ ਸੋਹਣੀ ਕਬੀਰ ਸਾਹਿਬ ਨੇ ਉਦਾਹਰਨ ਦਿੱਤੀ ਹੈ। ਕਹਿੰਦੇ ਬੰਦਾ ਗਿਆ, ਮੱਛੀ ਫੜੀ, ਮੱਛੀ ਨੂੰ ਪਾਣੀ ਤੋਂ ਦੂਰ ਕਰਦਾ, ਤੜਫ ਤੜਫ ਕੇ ਮਰ ਗਈ। ਫਿਰ ਉਹਨੂੰ ਕੱਟਿਆ, ਫਿਰ ਉਹਨੂੰ ਰਿੰਨ੍ਹਿਆ, ਸਬਜ਼ੀ ਬਣਾ ਲਈ। ਜਿਹਨੇ ਖਾਧੀ, ਜਿਹਨੇ ਖਾਂਦੇ ਉਹਨਾਂ ਨੂੰ ਪਤਾ ਹੈ ਵੀ ਖਾ ਕੇ ਫਿਰ ਉਹ ਪਾਣੀ ਮੰਗਦੀ ਹੈ, ਮਰ ਕੇ ਵੀ ਪਾਣੀ ਮੰਗਦੀ, ਟੁਕੜੇ ਵੀ ਹੋ ਗਏ ਉਸ। ਕਬੀਰ ਸਾਹਿਬ ਨੇ ਉਦਾਹਰਨ ਦਿੱਤੀ ਹੈ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਫਿਰ ਵੀ ਉਹਦਾ ਕਿੰਨਾ ਪਾਣੀ ਦੇ ਨਾਲ ਪਿਆਰ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਦੀ ਉਦਾਹਰਨ ਦਿੱਤੀ ਹੈ। ਪਹਿਲਾਂ ਸਾਨੂੰ ਪੁੱਛਿਆ, ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਹ ਬਿਦ ਜਲ ਕੋ ਮੀਨ। ਕਹਿੰਦੇ ਗੁਣ ਗਾਣੇ ਸੀ, ਕਿਉਂ ਨਹੀਂ ਗਾਏ? ਗਾਏ ਨਹੀਂ, ਇਸ ਕਰਕੇ ਜਨਮ ਅਕਾਰਥ ਕੀਨ, ਤੂੰ ਆਪਣਾ ਜਨਮ ਹੀ ਵਿਅਰਥ ਗਵਾ ਲਿਆ। ਜੇ ਗਾਉਣੇ ਆ ਤਾਂ ਇਸ ਗਾਓ, ਕਹੋ ਨਾਨਕ ਹਰ ਭਜ ਮਨਾ ਜਹ ਬਿਦ ਜਲ ਕੋ ਮੀਨ, ਜਿੱਦਾਂ ਮੱਛੀ ਪਾਣੀ ਨਾਲ ਪਿਆਰ ਕਰਦੀ ਹੈ।
ਮਛਲੀ, ਮਾਛੀ, ਮੀਨ, ਤਕਰੀਬਨ ਇੱਕ ਸੌ ਅੱਠ ਵਾਰੀ ਸ਼ਬਦ ਗੁਰਬਾਣੀ ਦੇ ਵਿੱਚ ਇਹ ਆਇਆ। ਉਹਦੇ ਪਿਆਰ ਦੀ ਗੱਲ ਕੀਤੀ ਹੈ ਕਿ ਉਹ ਪਾਣੀ ਤੋਂ ਬਗੈਰ ਮੱਛੀ ਜਿਹੜੀ ਰਹਿ ਨਹੀਂ ਸਕਦੀ। ਹੁਣ ਮੱਛੀ ਦੇ ਵਿੱਚ ਵੀ ਗੁਣ ਹੁੰਦੇ ਆ। ਹੁਣ ਮਛਲੀ ਜਿਹੜੀ ਆ ਪਾਣੀ ਤੋਂ ਬਗੈਰ ਨਹੀਂ ਰਹਿੰਦੀ ਤੇ ਸਿੱਖ ਜਿਹੜਾ ਉਹ ਗੁਰਬਾਣੀ ਤੋਂ ਬਗੈਰ ਨਹੀਂ ਰਹਿ ਸਕਦਾ। ਮੱਛੀ ਦਾ ਜੀਵਨ ਪਾਣੀ ਹੈ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਗੁਰੂ ਕੌਣ ਹੈ? ਬਾਣੀ ਜਿਹੜੀ। ਤੇ ਸਾਧ ਸੰਗਤ ਜੀ, ਮੱਛੀ ਕਦੇ ਸੌਂਦੀ ਨਹੀਂ ਹੈ। ਮੱਛੀ ਪਾਣੀ ਵਿੱਚ ਰਹਿੰਦੀ, ਸੌਂਦੀ ਨਹੀਂ ਹੈ ਮੱਛੀ ਕਦੇ। ਤੇ ਸਿੱਖ ਵੀ ਜਾਗਦਾ ਹੈ, ਸੁਰਤ ਕਰਕੇ ਜਾਗਦਾ ਹੈ। ਗੁਰਸਿੱਖ ਜੋਗੀ ਜਾਗਦੇ, ਮਾਇਆ ਅੰਦਰ ਕਰਨ ਉਦਾਸੀ। ਤੇ ਮੱਛੀ ਜਿਹੜੀ ਕਦੇ ਮੈਲੀ ਨਹੀਂ ਹੁੰਦੀ। ਤੇ ਜਿਹੜਾ ਸਿੱਖ ਜੀਵਨ ਵਾਲਾ ਬਣ ਜਾਂਦਾ ਹੈ, ਉਹਦੇ ਅੰਦਰੋਂ ਪ੍ਰਮਾਤਮਾ ਮੈਲ ਦੂਰ ਕਰ ਦਿੰਦਾ। ਕਿੱਦਾਂ ਦਾ ਬਣ ਜਾਂਦਾ? ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਤੇ ਮੱਛੀ ਜਿਹੜੀ ਆ ਆਪਣੇ ਪਾਣੀ ਤੋਂ ਦੂਰ ਨਹੀਂ ਹੁੰਦੀ ਤੇ ਸਿੱਖ ਬਾਣੀ ਤੋਂ ਦੂਰ ਨਹੀਂ ਹੁੰਦਾ। ਆ ਦੇਖੋ ਨਾ, ਟੁਕੜੇ ਟੁਕੜੇ ਹੋ ਗਏ, ਸਬਜ਼ੀ ਬਣ ਗਈ, ਜਿਹਨੇ ਖਾਧੀ ਫਿਰ ਪਾਣੀ ਮੰਗਦਾ ਹੈ। ਆ ਦੇਖੋ ਨਾ ਇਤਿਹਾਸ ਦੇਖੋ ਨਾ ਸਾਡਾ, ਭਾਈ ਮਤੀ ਦਾਸ ਜੀ, ਸਰੀਰ ਦੇ ਦੋ ਟੋਟੇ ਹੋ ਗਏ ਤੇ ਦੋ ਟੋਟਿਆਂ ਦੇ ਵਿੱਚੋਂ ਦੋ ਹਿੱਸੇ ਹੋ ਗਏ, ਦੋਨਾਂ ਦੇ ਵਿੱਚੋਂ ਵੀ ਆਵਾਜ਼ ਆ ਰਹੀ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਸੇ ਕਰਕੇ ਸਤਿਗੁਰ ਨੇ ਬਾਣੀ ਦੇ ਵਿੱਚ ਉਦਾਹਰਨਾ ਦਿੱਤੀ। ਸਭ ਕਹਿੰਦੇ ਮਛਲੀ ਹੋਵਾਂ ਜਲ ਵਸਾਂ, ਜੀ ਜੰਤ ਸਭ ਸਾਰ। ਕਿਉਂਕਿ ਹੇ ਪ੍ਰਮਾਤਮਾ, ਤੂੰ ਸਾਰੇ ਜੀਵਾਂ ਦੀ ਸਾਰ ਲੈਨਾ, ਸੰਭਾਲ ਕਰਦਾ। ਆ ਪੜ੍ਹਦੇ ਨਾ ਸ਼ਬਦ, ਗੁਰੂ ਅੰਗਦ ਦੇਵ ਜੀ ਦਾ ਸ਼ਲੋਕ ਹੈ, ਕਹਿੰਦੇ ਪ੍ਰਮਾਤਮਾ ਜਿਹੜਾ ਨਾ ਉਹ ਜਿਹੜੇ ਬਿਆਲੀ ਲੱਖ ਜੋਨਾਂ ਪਾਣੀ ਵਿੱਚ ਆ ਤੇ ਉਹਨਾਂ ਦੀ ਸਾਰ ਤੋਂ ਹੀ ਕਰ ਰਹੇ ਨੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਹੁਣ ਜੇ ਇਹਨੂੰ ਆਪਾਂ ਇਕੱਠਾ ਪੜ੍ਹ ਗਏ, ਨਾਨਕ ਚਿੰਤਾ ਮਤ ਕਰੋ, ਵੀ ਨਾਨਕ ਨਾਨਕ ਨੂੰ ਕਾਹਦੀ ਚਿੰਤਾ ਹੈ? ਨਾਨਕ ਸਾਹਿਬ ਜੀ ਤਾਂ ਕਹਿ ਰਹੇ ਆ, ਨਾਨਕ ਸਾਨੂੰ ਕਹਿ ਰਹੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਣ ਤਿਨਾ ਵੀ ਰੋਜੀ ਦੇ, ਉਤੇ ਹੱਟ ਨਾ ਚੱਲੀ ਨਾ ਕੋ ਕਿਰਸ ਕਰੇ। ਹੁਣ ਪਾਣੀ ਵਿੱਚ ਕੋਈ ਦੁਕਾਨ ਵੀ ਨਹੀਂ ਤੇ ਨਾ ਕੋਈ ਖੇਤੀ ਕਰਦਾ ਉੱਥੇ।
ਉੱਥੇ ਵੀ ਪਰਮਾਤਮਾ ਨੇ ਕੀ ਕੀਤਾ? ਜੀਆਂ ਕਾ ਆਹਾਰ ਜੀਆਂ ਖਾਣਾ ਇਹ ਕਰੇ। ਉਹ ਛੋਟੇ ਮੋਟੇ ਜੀਵ ਇੱਕ ਦੂਸਰੇ ਨੂੰ ਖਾ ਕੇ ਗੁਜ਼ਾਰਾ ਕਰਦੇ। ਵਿੱਚ ਉਪਾਏ ਸਾਇਰਾ ਤਿਨਾ ਵੀ ਸਾਰ ਕਰੇ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ। ਉਹ ਸਾਰਿਆਂ ਦੀ ਸੰਭਾਲ ਕਰ ਰਿਹਾ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਮਛਲੀ ਹੋਵਾਂ ਜਲ ਬਸਾਂ ਜੀ ਜੰਤ ਸਭ ਸਾਰ। ਔਰ ਵਾਰ ਪਾਰ ਮੇਰਾ ਸਉ ਵਸੈ ਹਉ ਮਿਲੋਗੀ ਬਾਹਾਂ ਪਸਾਰ। ਔਰ ਵਾਰ ਪਾਰ, ਇਹ ਸਾਗਰ ਦੇ ਉਰਲੇ ਪੰਨੇ ਪਰਲੇ ਬੰਨੇ, ਔਰ ਵਾਰ ਪਾਰ ਮੇਰਾ ਸਹੁ ਵਸੇ, ਉਹ ਤੋਂ ਬਗੈਰ ਹੋਏ ਕੁਛ ਨਹੀਂ ਹੈ। ਮੈਂ ਜਿੱਥੇ ਦੇਖ ਰਹੀ ਹਾਂ ਉੱਥੇ ਹੀ ਪਰਮਾਤਮਾ ਮੇਰਾ ਅਕਾਲ ਪੁਰਖ ਹੈ। ਔਰ ਵਾਰ ਪਾਰ ਮੇਰਾ ਸਉ ਵਸੈ, ਉਹ ਕਿਤੇ ਮਿਲ ਜਾਏ ਨਾ, ਹਉ ਮਿਲੋਗੀ ਬਾਹਾਂ ਪਸਾਰ, ਮੈਂ ਬਾਹਾਂ ਖਿਲਾਰ ਕੇ ਉਹਦੇ ਨਾਲ ਮਿਲਾਪ ਕਰਾਂਗੀ। ਅੱਗੇ ਕਹਿੰਦੇ ਨਾਗਣ ਹੋਵਾਂ ਧਰ ਵਸਾਂ ਸ਼ਬਦ ਵਸੈ ਭਉ ਜਾਏ। ਹੁਣ ਨਾਗਣ ਜਿਹੜੀ ਸੱਪ ਜਿਹੜਾ ਹੁੰਦਾ, ਸੱਪਣੀ ਜਿਹੜੀ ਹੈ, ਕੋਈ ਵੀ ਉਹਦੀ ਕਿਸਮ ਹੈ, ਤੇ ਉਹ ਬੀਨ ਜਿਹੜੀ ਜਦੋਂ ਵੱਜਦੀ ਹੈ ਬੀਨ ਦੇ ਉਸ ਆਵਾਜ਼ ਦੇ ਵਿੱਚ ਉਹ ਮੁਗਧ ਹੋ ਜਾਂਦੀ। ਹੁਣ ਇਹ ਵੀ ਹੈ ਸਾਧ ਸੰਗਤ ਜੀ, ਉਹਦੇ ਸੱਪ ਦੇ ਕੰਨ ਨਹੀਂ ਹੁੰਦੇ, ਪਰ ਉਹ ਬੀਨ ਦੀ ਆਵਾਜ਼ ਕਿੱਦਾਂ ਸੁਣਦੀ ਹੈ? ਉਹਦੇ ਕੰਨ ਨਹੀਂ ਹੁੰਦੇ ਸੱਪ ਦੇ, ਉਹਦਾ ਪੂਰਾ ਜਿਹੜਾ ਜਿੰਨੀ ਸਕਿਨ ਆ ਉਹਦਾ ਪੂਰਾ, ਜਿੰਨਾ ਜਿਸਮ ਉਹਦਾ ਪੂਰਾ, ਜਿਹੜਾ ਜਿੰਨੀ ਉਹਦੀ ਹੁੰਦਾ ਲੰਬਾਈ ਚੌੜਾਈ ਜਿੰਨਾ ਵੀ ਹੈ, ਉਹ ਪੂਰਾ ਸੁਣਦਾ, ਪੂਰਾ ਸਰੀਰ ਸੁਣਦਾ ਉਹਦਾ। ਤੇ ਜਦੋਂ ਬੀਣ ਵੱਜਦੀ ਆ ਤੇ ਉਹ ਆ ਜਾਂਦਾ, ਸੱਪ ਬਾਹਰ ਨਿਕਲ ਗਿਆ। ਕਹਿੰਦੇ ਸਤਿਗੁਰੂ ਕਹਿੰਦੇ ਕਹਿੰਦੇ ਮੈਂ ਧਰਤੀ ਦੇ ਵਿੱਚ ਵਸ ਜਾਵਾਂ, ਜਿੱਦਾਂ ਨਾਗਣ ਵਸੀ ਹੈ ਨਾ, ਤੇ ਤੇਰਾ ਸ਼ਬਦ, ਤੇ ਉਹਨੂੰ ਫਿਰ ਡਰ ਕੋਈ ਨਹੀਂ, ਬੀਣ ਵੱਜਦੀ ਨਾ ਫਿਰ ਉਹਨੂੰ ਡਰ ਕੋਈ ਨਹੀਂ, ਉਹ ਤਾਂ ਫਿਰ ਸਵੇਰੇ ਕੋਲ ਚਲੇ ਜਾਂਦੀ ਹੈ। ਜਦੋਂ ਬੀਣ ਵੱਜਦੀ ਤੇ ਉੱਧਰ ਚਲੇ ਜਾਂਦੀ ਹੈ। ਤੇ ਸਤਿਗੁਰੂ ਮਹਾਰਾਜ ਤੇਰਾ ਸ਼ਬਦ ਮੇਰੇ ਹਿਰਦੇ ਵਿੱਚ ਵਸਦੇ, ਮੇਰਾ ਡਰ ਖਤਮ ਹੋ ਜਾਏ। ਸ਼ਬਦ ਵਸੇ ਭਉ ਜਾਏ। ਅਸੀਂ ਜੇ ਡਰ ਰਹੇ ਹਾਂ ਨਾ, ਅੱਜ ਸਾਡੇ ਅੰਦਰ ਸ਼ਬਦ ਨਹੀਂ ਵਸਿਆ ਵੀ ਆ ਫਲਾਣਾ ਕੰਮ ਹੋ ਗਿਆ। ਇੰਨੇ ਤਾਂ ਲੋਕੀ ਟ੍ਰੈਫਿਕ ਦੇ ਨਿਯਮਾਂ ਤੋਂ ਨਹੀਂ ਡਰਦੇ ਜਿੰਨੇ ਬਿੱਲੀ ਤੋਂ ਡਰ ਕੇ ਰੁਕ ਜਾਂਦੇ। ਅੱਜ ਜਦੋਂ ਲਾਈਟ ਜਗਦੀ ਨਾ, ਉਹ ਤੋਂ ਨਹੀਂ ਡਰਦੇ, ਪਾਰ ਕਰ ਦਿੰਦੇ, ਭਾਵੇਂ ਜੁਰਮਾਨਾ ਲੱਗ ਜਾਏ, ਉਹ ਤੋਂ ਨਹੀਂ ਡਰਦੇ, ਪਰ ਬਿੱਲੀ ਤੋਂ ਡਰ ਕੇ ਰੁਕ ਜਾਂਦੇ ਆ। ਉੱਥੋਂ ਟ੍ਰੈਫਿਕ ਵਾਲੇ ਕੋਲ ਨਹੀਂ ਡਰਦੇ। ਤੇ ਇੰਨਾ ਡਰ ਪੈ ਗਿਆ ਪੈਦਾ ਅੰਦਰ। ਕਹਿੰਦੇ ਸ਼ਬਦ ਵਸੈ ਭਉ ਜਾਏ। ਜਦੋਂ ਸ਼ਬਦ ਵਸੇਗਾ ਨਾ, ਤੁਹਾਡਾ ਡਰ ਆਪਣੇ ਆਪ ਖਤਮ ਹੋ ਜਾਏਗਾ। ਕਹਿੰਦੇ ਨਾਗਣ ਜਿਹੜੀ ਆ ਉਹ ਬੀਣ ਦੇ ਉੱਪਰ ਇੰਨੀ ਮਗਨ ਹੋ ਜਾਂਦੀ, ਉਹਨੂੰ ਕਿਸੇ ਦੀ ਪਰਵਾਹ ਹੀ ਕੋਈ ਨਹੀਂ ਹੈ, ਸਪੇਰੇ ਕੋਲ ਪਹੁੰਚ ਜਾਂਦੀ ਆ। ਨਾਗਣ ਹੋਵਾਂ ਧਰ ਵਸਾਂ, ਧਰ ਕਹਿੰਦੇ ਧਰਤੀ, ਸ਼ਬਦ ਵਸੈ ਭਉ ਜਾਏ।
ਜਿਹੜੇ ਉਹਦੇ ਬਣ ਜਾਂਦੇ ਆ, ਨਾਨਕ ਸਦਾ ਸੁਹਾਗਣੀ, ਤੇ ਉਹ ਤਾਂ ਗੁਰੂ ਵਾਲੇ ਬਣ ਗਏ ਨਾ। ਜਿੰਨੇ ਤੱਕ ਦੁਨੀਆ ਰਹੇਗੀ ਭਾਈ ਮਰਦਾਨੇ ਜੀ ਦਾ ਵੀ ਨਾਮ ਰਹੇਗਾ, ਉਹਨਾਂ ਦੇ ਸਿੱਖਾਂ ਦੇ ਨਾਮ ਰਹਿਣਗੇ ਨਾ, ਜਿਹੜੇ ਅੱਜ ਸਿੱਖਾਂ ਨੂੰ ਯਾਦ ਕਰਦੇ ਨੇ। ਅੱਜ ਉਹ ਸੁਹਾਗ ਭਾਗ ਵਾਲੇ ਬਣ ਗਏ। ਕਿਉਂ ਯਾਦ ਕਰਦੇ ਆ ਆ ਸਾਹਿਬਜ਼ਾਦਿਆਂ ਨੂੰ ਕਿਉਂ ਯਾਦ ਕਰ ਰਹੇ ਆ? ਉਹਦੇ ਬਣ ਗਏ ਸੀ ਨਾ। ਉਹਨਾਂ ਦੇ ਅੰਦਰ ਇੰਨੀ ਤਾਕਤ ਸੀ, ਇੰਨਾ ਪਰਮਾਤਮਾ ਦੀ ਕਿਰਪਾ ਦੇ ਨਾਲ ਇੰਨਾ ਰਸ ਸੀ ਜੀਵਨ ਦੇ ਵਿੱਚ। ਤੇ ਬੱਚੇ ਤਾਂ ਆਪਣੇ ਵੀ ਆ ਤੇ ਆਪਾਂ ਵੀ ਬੱਚੇ ਰਹੇ ਆ। ਅਸੀਂ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਡਰਦੇ ਆ, ਅੱਜ ਵੀ ਡਰ ਰਹੇ ਆ, ਪਰ ਉਹਨਾਂ ਦਾ ਡਰ ਕਿੱਥੇ ਖਤਮ ਹੋ ਗਿਆ? ਕਿਉਂਕਿ ਅੰਦਰ ਸ਼ਬਦ ਵਸਿਆ ਸੀ, ਅੰਦਰ ਪਰਮੇਸ਼ਰ ਨਾਲ ਪਿਆਰ ਸੀ, ਅੰਦਰ ਪ੍ਰੀਤ ਸੀ ਉਹਨਾਂ ਦੀ, ਤੇ ਕਿਸੇ ਦੀ ਪਰਵਾਹ ਹੀ ਕੋਈ ਨਹੀਂ ਸੀ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਜਿਸ ਵੇਲੇ ਸੂਬਾ ਵਜ਼ੀਰ ਖਾਨ ਨੇ ਆਖਿਆ ਸੀ ਨਾ, ਸਾਹਿਬਜ਼ਾਦਿਓ ਬੱਚਿਓ ਇੱਦਾਂ ਕਰੋ, ਤੁਸੀਂ ਇਸਲਾਮ ਕਬੂਲ ਕਰ ਲਓ, ਮੁਸਲਮਾਨ ਬਣ ਜਾਓ। ਬਾਬਾ ਫਤਿਹ ਸਿੰਘ ਨੇ ਆਖਿਆ ਸੀ, ਤੂੰ ਬਣ ਗਿਆ ਮੁਸਲਮਾਨ? ਕਹਿੰਦਾ ਤੈਨੂੰ ਸ਼ੱਕ ਹੈ ਕੋਈ? ਮੈਂ ਪੰਜ ਵਕਤ ਨਮਾਜ਼ ਪੜ੍ਹਦਾ, ਜ਼ਕਾਤ ਵੀ ਕੱਢਦਾ, ਸਾਰੇ ਕਰਮ ਕਰਦਾ ਇਸਲਾਮ ਦੇ, ਮੁਸਲਮਾਨ ਹਾਂ ਮੈਂ। ਕਹਿਣ ਲੱਗਾ ਨਹੀਂ ਮੈਂ ਨਹੀਂ ਮੰਨਦਾ, ਤੂੰ ਮੁਸਲਮਾਨ ਹੈ ਹੀ ਨਹੀਂ, ਪਹਿਲਾਂ ਤੂੰ ਤਾਂ ਬਣ ਜਾ, ਤੂੰ ਕਿੱਦਾਂ ਕਹਿ ਸਕਦਾ? ਕਹਿੰਦੇ ਮੇਰੇ ਗੁਰੂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਮੁਸਲਮਾਨ ਮੋਮ ਦਿਲ ਹੋਵੇ, ਤੇਰੇ ਦੇ ਅੰਦਰ ਤਾਂ ਕਠੋਰਤਾ ਹੈ। ਹੁਣ ਜੇ ਆਪਾਂ ਦਿਮਾਗ ਤੇ ਜ਼ੋਰ ਪਾਈਏ, ਜੇ ਲੋਕ ਅੱਜ ਸਮਝਣ ਨਾ ਦੁਨੀਆ ਦੇ ਲੋਕ, ਸਾਹਿਬਜ਼ਾਦਿਆਂ ਦਾ ਕਸੂਰ ਵੀ ਕੀ ਹੈ, ਕਿਹੜਾ ਜ਼ੁਲਮ ਕੀਤਾ ਉਹਨਾਂ ਨੇ, ਕਿਹੜੀ ਚੋਰੀ ਕੀਤੀ ਹੈ, ਕਿਹਦੇ ਘਰ ਡਾਕਾ ਮਾਰਿਆ, ਕਿਹਨੂੰ ਕਦ ਕਿਹਦਾ ਕਤਲ ਕੀਤਾ ਸੀ ਸਾਹਿਬਜ਼ਾਦਿਆਂ ਨੇ, ਮਾਤਾ ਜੀ ਦਾ ਕੀ ਕਸੂਰ ਹੈ? ਇੰਨਾ ਹੀ ਕਸੂਰ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਹਿਬਜ਼ਾਦੇ ਆ। ਕੀ ਇਹਨਾਂ ਨੂੰ ਕੈਦ ਕਰ ਲਾਂਗੇ ਤੇ ਗੁਰੂ ਗੋਬਿੰਦ ਸਿੰਘ ਭੱਜਾ ਆਏਗਾ ਵੀ ਮੇਰੇ ਬੱਚਿਆਂ ਨੂੰ ਛੱਡ ਦਿਓ। ਉਹ ਪਰਵਾਹ ਹੀ ਕੋਈ ਨਹੀਂ ਉਹਨਾਂ ਦੀਆਂ, ਉਹਨਾਂ ਦੇ ਸਰੀਰ ਤਾਂ ਕੈਦ ਕਰ ਲਏ ਸੀ ਪਰ ਜ਼ਮੀਰ ਕੈਦ ਨਹੀਂ ਕਰ ਸਕੇ। ਅੱਜ ਸਮੇਂ ਦੀਆਂ ਸਰਕਾਰਾਂ ਨੂੰ ਕਿਉਂ ਡਰ ਹੈ ਸਿੱਖਾਂ ਤੋਂ? ਇਹੀ ਡਰ ਹੈ ਨਾ ਵੀ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ, ਇਹ ਝੁਕਣ ਵਾਲੇ ਨਹੀਂ ਹਨ। ਆ ਕਿੰਨਾ ਕੁਛ ਜ਼ੁਲਮ ਹੁੰਦਾ ਸੀ, ਕਿੰਨਾ ਕੁਛ। ਆ ਦੋ ਸਾਲ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਬੈਠੇ ਰਹੇ, ਹੁਣ ਲੱਗਦਾ ਸੀ ਵੀ, ਪਰ ਇਹ ਝੁਕਣ ਵਾਲੀ ਨਹੀਂ ਹੈ ਕੌਮ ਜਿਹੜੀ ਹੈ। ਜਿਹਨੇ ਜਿੰਨੇ ਤੱਕ ਜਿੰਨੇ ਤੱਕ ਅਸੀਂ ਕਲਗੀਧਰ ਦੇ ਅਹਿਸਾਨ ਮੰਨਦਾ, ਜੇ ਅਸੀਂ ਬਾਣੀ ਦੇ ਨਾਲ ਜੁੜੇ ਹੋਏ ਹਾਂ, ਸਾਨੂੰ ਕੋਈ ਨਹੀਂ ਝੁਕਾ ਸਕਦਾ। ਗੁਰੂ ਸਾਹਿਬ ਕਹਿੰਦੇ ਉਹ ਸਦਾ ਸੁਹਾਗ ਵਾਲੇ ਆ, ਦੁਨੀਆ ਰਹੇਗੀ, ਉਹਨਾਂ ਦਾ ਇਤਿਹਾਸ ਦੇ ਵਿੱਚ ਨਾਮ ਰਹੇਗਾ। ਸਾਹਿਬ ਕਹਿੰਦੇ ਮੈਂ ਨਾਗਣ ਬਣ ਜਾਵਾਂ ਤੇ ਨਾਗਣ ਜਿਹੜੀ ਆ ਬੀਨ ਦੇ ਉੱਪਰ ਉਹਦੀ ਮਗਨ ਹੋ ਜਾਂਦੀ ਆ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ। ਤੇ ਤੇਰਾ ਸ਼ਬਦ ਮੇਰੇ ਹਿਰਦੇ ਵਿੱਚ ਵਸਦੇ ਤੇ ਮੇਰਾ ਡਰ ਖਤਮ ਹੋ ਜਾਏ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ। ਜੋਤੀ ਜੋਤ ਸਮਾਏ ਭਾਵ ਉਹ ਵਿਚਾਰਧਾਰਾ ਦੇ ਵਿੱਚ ਲੀਨ ਹੋ ਗਏ, ਜੋ ਗੁਰ ਕਹੈ ਸੋਈ ਭਲ ਮੰਨਣ ਵਾਲੇ ਹੋ ਗਏ। ਇਹਨੂੰ ਕਹਿੰਦੇ ਵਿਚਾਰਧਾਰਾ। ਆਪਾਂ ਕਹਿੰਦੇ ਜੋਤੀ ਜੋਤ ਸਮਾ ਗਏ। ਨਹੀਂ, ਗੁਰੂ ਅੰਗਦ ਦੇਵ ਜੀ ਮਹਾਰਾਜ ਲਹਿਣੇ ਦੇ ਰੂਪ ਦੇ ਵਿੱਚ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਪ੍ਰਵਾਨ ਕਰ ਲਿਆ, ਬਾਬਾ ਸ਼੍ਰੀ ਚੰਦ ਲਖਮੀ ਦਾਸ ਜੀ ਨਹੀਂ ਕਰ ਸਕੇ। ਇਹਨੂੰ ਕਹਿੰਦੇ ਜੋਤੀ ਜੋਤ ਸਮਾ ਗਏ, ਆਪਣੀ ਜੋਤ ਲਹਿਣਾ ਵਿੱਚ, ਲਹਿਣਾ ਜੀ ਦੇ ਵਿੱਚ ਟਿਕਾ ਦਿੱਤੀ। ਉਹ ਅੱਜ ਜੋਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਹੈ। ਪੜ੍ਹਦੇ ਨਾ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ। ਫਿਰ ਬੇਨਤੀ ਕਰ ਰਿਹਾ ਤੇ ਅਰਦਾਸ ਕੀ ਕਰਨੀ, ਸਤਿਗੁਰੂ ਕਹਿੰਦੇ ਮੈਂ ਬਣਜਾਰਨ ਰਾਮ ਕੀ। ਹੇ ਸਤਿਗੁਰੂ, ਅਸੀਂ ਵਣਜ ਕਰਨ ਵਾਸਤੇ ਆਏ ਹਾਂ ਤੇ ਕਿਰਪਾ ਕਰ ਆਪਣਾ ਨਾਮ ਦੇ। ਇਹ ਮੇਰੇ ਵਾਸਤੇ ਨਾਮ ਦਾ ਬਹੁਤ ਵੱਡਾ ਸੌਦਾ, ਬਹੁਤ ਵੱਡੀ ਇਹ ਜਿਹੜੀ ਮੈਨੂੰ ਜੀਵਨ ਦੇ ਵਿੱਚ ਪ੍ਰਾਪਤੀ ਹੋਏਗੀ। ਤੇਰਾ ਨਾਮ ਬਖਰ ਬਾਪਾਰ ਜੀ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।